ਬੈਂਸ ਬ੍ਰਦਰ ਪਾਰਟੀ ਦਾ ਬਾਹਲਾ ਫਿਕਰ ਨਾ ਕਰੋ, ਅੱਜ ਜਲੂਸ ਨਿਕਲ ਚੱਲਿਆ।
Lok Insaaf Party ਦੇ ਮੁਖੀ ਸਿਮਰਜੀਤ ਸਿੰਘ ਬੈਂਸ ਨੇ ਬਲੈਕੀਆ।
ਇਹ ਬਲੈਕਮੇਲਰ ਐ, ਜਿਹਨੂੰ ਬੰਦੇ ਦਾ ਪੁੱਤ ਬਣਾ ਦੂੰ ਮੈਂ ਜਿੱਦਣ ਮੈਂ ਆ ਗਿਆ ਇੱਥੇ।
ਜੇ ਮੈਂ ਲੁਧਿਆਣਾ ਆ ਗਿਆ ਤਾਂ ਬੈਂਸ ਨੂੰ ਧੂੜ ਚਟਾ ਦਿਆਂਗਾ।
ਐ ਉਂਗਲਾਂ ਵਿਖਾਉਣ ਵਾਲੇ ਐ ਕਰ ਦੂੰ ਮੈਂ, ਬਿਲਕੁਲ ਅੰਦਰ ਦੇ ਦੂੰ।
ਉਹ ਬੰਦਾ ਜਿਹਦੇ ਨਾਮ ਦੇ ਉੱਤੇ ਲੋਕ ਗੀਤ ਬਣ ਗਏ, ਬੱਚਾ ਬੱਚਾ ਬੋਲਦਾ ਮਜੀਠੀਆ ਚਿੱਟਾ ਤੋਲਦਾ। ਮਜੀਠੀਏ ਕੋਲੋਂ, ਸੁਖਬੀਰ ਬਾਦਲ ਕੋਲੋਂ, ਕਿਸੇ ਵਿਅਕਤੀ ਵਿਸ਼ੇਸ਼, ਕਿਸੇ ਲੀਡਰ ਕੋਲੋਂ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਬੈਂਸ ਕੀ ਹੈ।
ਜੀ ਹਾਂ, ਇਹ ਹੈ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦਾ ਜਵਾਬ। ਅਸਲ 'ਚ ਮਜੀਠੀਆ ਨੇ ਸਿਮਰਜੀਤ ਸਿੰਘ ਬੈਂਸ ਦੇ ਉਸ ਚੈਲੰਜ ਦਾ ਜਵਾਬ ਦਿੱਤਾ ਹੈ, ਜਿਸ ਵਿੱਚ ਸਿਮਰਜੀਤ ਸਿੰਘ ਬੈਂਸ ਵੱਲੋਂ Bikram Majithia ਨੂੰ ਲੁਧਿਆਣਾ ਤੋਂ ਚੋਣ ਲੜਨ ਦੀ ਚੁਣੌਤੀ ਦਿੱਤੀ ਗਈ ਸੀ, ਜਿਸ ਦੇ ਜਵਾਬ ਵਿੱਚ Bikram Majithia ਨੇ ਬੈਂਸ ਨੂੰ ਬਲੈਕੀਆ ਕਹਿ ਕੇ ਸੰਬੋਧਨ ਕੀਤਾ ਹੈ।
ਉਹ ਦੱਸੋ ਤੁਸੀਂ, ਉਹ ਬਲੈਕੀਆ ਕੀ ਕਹਿ ਰਿਹਾ? ਉਹ ਬਲੈਕਮੇਲਰ ਬੰਦਾ ਜਿਹਨੇ ਦੋ ਮਰਲੇ ਦੀ ਕੋਠੀ 'ਚ ਰਹਿੰਦਾ ਸੀ, ਹੁਣ ਪੰਦਰਾਂ ਮਰਲੇ 'ਚ ਪੈ ਗਿਆ, ਲੋਕਾਂ ਨੂੰ ਬਲੈਕਮੇਲ ਕਰ ਕਰਕੇ ਉਹ ਕੀ ਕਹਿ ਰਿਹਾ, ਨਹੀਂ ਕਹਿ ਰਿਹਾ। ਬੈਂਸ ਉਹ ਬੈਂਸ ਬ੍ਰਦਰ ਪਾਰਟੀ ਦਾ ਬਾਹਲਾ ਫਿਕਰ ਨਾ ਕਰੋ, ਅੱਜ ਜਲੂਸ ਨਿਕਲ ਚੱਲਿਆ। ਤਿਆਰ ਨਹੀਂ, ਇਹ ਬਲੈਕਮੇਲਰ ਐ, ਜਿਹਨੂੰ ਬੰਦੇ ਦਾ ਪੁੱਤ ਬਣਾ ਦੂੰ ਮੈਂ ਜਿੱਦਣ ਮੈਂ ਆ ਗਿਆ ਇੱਥੇ। ਨਹੀਂ ਦੇਖੋ, ਮੈਂ ਫੇਰ ਉਹ ਬੇਨਤੀ ਕਰਾਂ ਕਿ ਫੈਸਲਾ ਉਹਨਾਂ ਦਾ, ਮਗਰ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਨਾ, ਜਿਨ੍ਹਾਂ ਨੇ ਦੋ ਮਰਲੇ ਦੇ ਪਲਾਟ 'ਚ ਰਹਿ ਕੇ, ਤੁਸੀਂ ਤਾਂ ਮੇਰੇ ਵੀਰੋ ਉਹ ਤੁਸੀਂ ਵੀ ਵੇਖੇ ਉਹਦੇ ਹਾਲਾਤ, ਪੰਦਰਾਂ ਕਿੱਲੇ ਦੀ ਕੋਠੀ 'ਚ ਐਵੇਂ ਨਹੀਂ ਰਹਿਣ ਲੱਗੇ ਜਿਹੜੀ ਅੱਧੀ ਦੁਨੀਆ ਨੂੰ ਇੱਥੇ ਤੰਗ ਪਰੇਸ਼ਾਨ ਕੀਤਾ। ਐ ਉਂਗਲਾਂ ਵਿਖਾਉਣ ਵਾਲੇ ਐ ਕਰ ਦੂੰ ਮੈਂ, ਬਿਲਕੁਲ ਅੰਦਰ ਦੇ ਦੂੰ। ਇਸ ਲਈ ਭਰਾਵੋ, ਇਹ ਜਿਹੜੇ ਇਸ ਤਰ੍ਹਾਂ ਨਹੀਂ ਚਾਹੀਦਾ, ਹੱਥ ਜੋੜ ਕੇ ਰੱਖਣ, ਇਹ ਕੰਮ ਸ਼ੋਭਦਾ ਨਹੀਂ। ਲੋਕਤੰਤਰ 'ਚ ਗੁਰੂ ਦੀ ਬਖਸ਼ਿਸ਼, ਲੋਕਾਂ ਦਾ ਸਾਥ ਚਾਹੀਦਾ ਹੈ। ਜਿਹੜੀ ਬਦਮਾਸ਼ੀ ਵਾਲਾ ਕੰਮ ਇਹ ਠੀਕ ਨਹੀਂ। ਬਾਕੀ ਮੈਂ ਬਿੱਟੂ ਜੀ ਨੂੰ ਜ਼ਰੂਰ ਕਹੂੰਗਾ ਕਿ ਮੇਅਰ ਤੁਹਾਡਾ, ਵਜ਼ੀਰ ਤੁਹਾਡਾ, ਐਮਪੀ ਤੁਸੀਂ ਤੇ ਤੁਹਾਡਾ ਰਿਜ਼ਲਟ ਜ਼ੀਰੋ। ਆ ਬੋਰਡ ਲਾਏ ਆ, ਆ ਪੇੜਾਂ ਤੇ ਨਹੀਂ, ਮੈਨੂੰ ਲੱਗਦਾ ਪੇੜਾਂ ਤੇ ਤਾਂ ਇਹਨਾਂ ਨੂੰ ਚੜਾ ਦੇਣਾ ਲੋਕਾਂ ਨੇ, ਇਹ ਜਾਨ ਕਿਵੇਂ ਬਚਾਉਣੀ।
ਦੂਜੇ ਪਾਸੇ ਸਿਮਰਜੀਤ ਸਿੰਘ ਬੈਂਸ ਨੇ ਵੀ Bikram Majithia ਦੇ ਵਾਰ ਤੇ ਪਲਟਵਾਰ ਕੱਢ ਮਾਰਿਆ। ਬੈਂਸ ਨੇ ਇੱਕ ਵਾਰ ਫੇਰ Bikram Majithia ਤੇ ਚਿੱਟਾ ਵੇਚਣ ਦੇ ਇਲਜ਼ਾਮ ਲਾਏ ਤੇ ਉਹਨਾਂ ਨੂੰ ਲੁਧਿਆਣਾ ਤੋਂ ਚੋਣ ਲੜਨ ਲਈ ਚੈਲੰਜ ਵੀ ਕੀਤਾ।
ਆਵਾਜ਼ੇ ਖਲਕ ਨਗਾੜਾ ਏ ਖੁਦਾ, ਲੋਕਾਂ ਨੂੰ ਸਭ ਪਤਾ। ਮੈਨੂੰ ਕਿਸੇ ਕੋਲੋਂ, ਮਜੀਠੀਏ ਕੋਲੋਂ, ਸੁਖਬੀਰ ਬਾਦਲ ਕੋਲੋਂ, ਕਿਸੇ ਵਿਅਕਤੀ ਵਿਸ਼ੇਸ਼, ਕਿਸੇ ਲੀਡਰ ਕੋਲੋਂ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਬੈਂਸ ਕੀ ਹੈ। ਉਹ ਲੋਕ ਜਾਣਦੇ ਆ ਮਜੀਠੀਆ ਕੀ ਆ ਤੇ ਬੈਂਸ ਕੀ ਆ। ਮੈਂ ਤਾਂ ਬੜੇ ਅਦਬ ਸਤਿਕਾਰ ਦੇ ਨਾਲ ਕਿਹਾ ਸੀ ਕਿ ਜੇ ਮਜੀਠੀਆ ਲੁਧਿਆਣਿਓਂ ਇਲੈਕਸ਼ਨ ਲੜ ਲਏ ਤੇ ਮੇਰੀ ਖੁਸ਼ਕਿਸਮਤੀ ਹੈ, ਮੈਂ ਸਮਝੂਗਾ ਵੀ ਮੇਰਾ ਜੀਵਨ ਸਫਲ ਹੋ ਗਿਆ। ਉਹ ਬੰਦਾ ਜਿਹਦੇ ਨਾਮ ਦੇ ਉੱਤੇ ਲੋਕ ਗੀਤ ਬਣ ਗਏ, ਬੱਚਾ ਬੱਚਾ ਬੋਲਦਾ ਮਜੀਠੀਆ ਚਿੱਟਾ ਤੋਲਦਾ, ਚਿੱਟਾ ਗਲੀ ਗਲੀ ਆ, ਚੋਰ ਕੁੱਤੀ ਰਲੀ ਆ। ਮੈਂ ਤਾਂ ਕੁਛ ਕਿਹਾ ਹੀ ਨਹੀਂਗਾ। ਮੈਂ ਤਾਂ ਸਿਰਫ ਇਹ ਕਹਿੰਦਾ ਵੀ ਉਹ ਲੁਧਿਆਣੇ ਆਵੇ, ਲੁਧਿਆਣੇ ਵਾਲੇ ਵੋਟਰਾਂ ਦਾ ਧੰਨ ਭਾਗ ਹੋਵੇ, ਲੁਧਿਆਣੇ ਵਾਲੇ ਵੋਟਰ ਖੁਸ਼ਕਿਸਮਤ ਹੋਣ, ਜਿਹੜੇ ਬੰਦੇ ਨੇ ਪੰਜਾਬ ਦੀ ਧਰਤੀ ਤੇ ਚਿੱਟੇ ਦਾ ਬੂਟਾ ਲਾਇਆ ਉਹਨੂੰ ਸਜ਼ਾ ਦੇਣ। ਸੋ ਫਰਸਟ੍ਰੇਟ ਹੋ ਕੇ ਜੋ ਮਰਜ਼ੀ ਬੋਲੀ ਜਾਵੇ, ਮੈਨੂੰ ਕਿਸੇ ਕੋਲੋਂ ਕਿਸੇ ਸਰਟੀਫਿਕੇਟ ਦੀ ਜ਼ਰੂਰਤ ਨਹੀਂ। ਇਹ ਕਹਾਂਗੇ ਵੀ ਖੁਸ਼ਕਿਸਮਤ ਹੋਵਾਂਗੇ ਜੇ ਮਜੀਠੀਆ ਲੁਧਿਆਣੇ ਚੋਣ ਲੜ ਲਵੇ। ਅਸੀਂ ਤਾਂ ਆਪਣੇ ਕਹੇ ਹੋਏ ਜਿਹੜੇ ਲੋਕਾਂ ਦੇ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ ਸੀ, ਉਹਦੇ ਤੇ ਕਹਾਂ ਵੀ ਜੇ ਉਹ ਲੜ ਲਵੇ ਤੇ ਜੀਵਨ ਸਫਲਾ ਹੋ ਜੇ। ਆਵੇ ਲੁਧਿਆਣੇ, ਆਟੇ ਤੇਲ ਦਾ ਲੋਕ ਭਾਅ ਪਤਾ ਕਰ ਦੇਣਗੇ ਵੀ ਕੀ ਭਾਅ ਵਿਕਦੀ ਆ, ਜਾਂ ਰਾਹ ਪਿਆ ਜਾਣੀਏ ਤੇ ਜਾਂ ਵਾਹ ਪਿਆ ਜਾਣੀਏ। ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ ਤੇ ਲੁਧਿਆਣੇ ਦੇ ਕ੍ਰਾਂਤੀਕਾਰੀ ਵੋਟਰ ਦੇ ਅੱਗੇ ਆ ਕੇ ਸੱਚਾਈ ਦਾ ਸਾਹਮਣਾ ਕਰਨਾ ਬੜਾ ਔਖਾ।
ਸੋ ਚੋਣ ਮੈਦਾਨ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਸਿਆਸਤਦਾਨ ਇੱਕ ਦੂਜੇ ਨੂੰ ਚੁਣੌਤੀਆਂ ਦੇ ਰਹੇ ਨੇ, ਵਾਰ ਪਲਟਵਾਰ ਵੀ ਜਾਰੀ ਨੇ। ਅਜਿਹੇ 'ਚ ਹੁਣ ਦੇਖਣਾ ਇਹੀ ਹੋਵੇਗਾ ਕਿ Bikram Majithia ਸਿਮਰਜੀਤ ਸਿੰਘ ਬੈਂਸ ਦਾ ਦਿੱਤਾ ਚੈਲੰਜ ਕਬੂਲਦੇ ਨੇ ਜਾਂ ਫਿਰ ਇਹ ਸਭ ਵੋਟਾਂ ਬਟੋਰਨ ਲਈ ਮਹਿਜ ਬਿਆਨਬਾਜ਼ੀਆਂ ਤੱਕ ਹੀ ਸੀਮਿਤ ਰਹਿ ਜਾਵੇਗਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Punjabi lok channel.